ਲਓ ਬਾਈ।
ਲਓ ਜੀ ਬਾਈ, ਪ੍ਰਾਈਮਰ ਹੋ ਗਿਆ। ਸਾਨੂੰ ਤਾਂ ਐਂ ਤਾਂ ਵੀ ਹਲ ਤਿਆਰ ਹੋ ਗਏ ਹੋਣੇ ਆ, ਪਰ ਰਹਿੰਦਾ ਥੋੜਾ ਜਿਹਾ ਕੰਮ।
ਅੰਕਲ ਜੀ, ਇੱਕ ਹੋਰ ਦੱਸੋ।
ਜੱਗੇ, ਠੀਕ ਆ?
ਪੱਤੀ ਨਹੀਂ ਸੀ ਲਾਉਣੀ?
ਉਹ ਪੇਂਟਰ, ਪੇਂਟਰ ਬਾਈ ਕਰਦੇ ਆ ਰੰਗ ਕਰਦੇ ਯਾਰ ਬਾਈ।
ਹੋ ਜਾਣਾ ਅੱਜ।
ਹੋ ਜਾਣਾ।
ਹਾਂ, ਸਵੇਰੇ ਪਾ ਲੈ ਜੀ।
ਕਿੰਨੇ ਵੇ ਕਿੰਨੇ? ਅੰਕਲ ਤਾਂ ਕਹਿੰਦਾ ਘੰਟੇ ਚ ਹੋਣਾ, ਤੂੰ ਪੱਕਾ ਦੱਸ।
ਮੈਂ ਸਵੇਰੇ ਪਾ ਲੈ ਜੀ, ਬਸ ਆਪਣੇ ਕਹਿੰਦੇ ਨੇ ਕਹਿਣਾ ਤੈਨੂੰ ਸਵੇਰੇ ਪਾ ਲੈ ਜੀ।
ਹਾਂ, ਨਹੀਂ, ਅੱਜ ਨਹੀਂ ਹੋਊਗਾ।
ਉਹ ਯਾਰ ਰੰਗ ਹੋ ਜੂਗਾ ਸਵੇਰੇ, ਤੂੰ ਪਾ ਲੈ।
ਜੇ ਅੱਜ ਨਹੀਂ ਹੋਣਾ।
ਰੰਗ ਹੋ ਜੂਗਾ, ਰੰਗ ਵਾਲੀ ਕੋਈ ਗੱਲ ਨਹੀਂ ਹੈਗੀ।
ਤੁਹਾਨੂੰ ਲੱਗ ਜਾਣੀ ਜਿਹੜੇ
ਇੰਨੇ ਦਿਨ ਇੰਨੇ ਦਿਨ ਤੋਂ ਰੁਕੇ ਆ।
ਹਾਂ, ਉਹ ਮੈਂ ਹਾਂ
ਉਹ ਮੇਰੀ ਗੱਲ ਤਾਂ ਸੁਣ, ਹੁਣ ਤੈਨੂੰ ਮੈਂ ਵਧੀਆ ਚੀਜ਼ ਦਊਂਗਾ ਕਰਕੇ।
ਹਾਂ, ਲੈ ਬਾਈ, ਪੁਆਇੰਟਰ ਨੇ ਪੱਟ ਲਿਆ ਮੈਨੂੰ।
ਤੁਸੀਂ ਜੀਰੀ ਲਾਓ, ਇਹ ਤੁਹਾਨੂੰ ਹਲੇ ਨਹੀਂ ਮਿਲਦੇ ਇਹ ਨਹੀਂ, ਉਹ ਐ ਨਹੀਂ ਕਿ ਛੇਤੀ ਰੰਗ ਸੁੱਕਦਾ ਹੈਗਾ ਯਾਰ।
ਹਾਂ ਹਾਂ,
ਸਾਰਾ।
ਇਹ ਜੀਰੀ ਲਾਓ ਤੁਸੀਂ, ਇਹਦੇ ਚੱਕਰਾਂ 'ਚ ਨਾ ਪਾਓ, ਹਲੇ ਤੁਹਾਨੂੰ ਮਿਲਣੇ ਨਾ ਮਿਲਣੇ ਕੰਮ ਰੰਗ ਸੁੱਕਣਾ, ਸਟਿੱਕਰ ਲੱਗਣੇ, ਫਾਲੇ ਕੱਟਣੇ, ਕਾਹਲੀ ਨਾ ਕਰ, ਕੋਈ ਤੱਤ ਭੱਤ ਕਰਦੇ ਨੇ, ਕਾਹਲੀ ਨਾ ਕਰ, ਕੋਈ ਨਹੀਂ, ਲਾ ਲਓ
ਹਾਂ,
ਰੁਕ ਜੇ 2 ਦਿਨ।
2 ਦਿਨ ਲਾਓ ਤੁਸੀਂ ਯਾਰ, ਤੂੰ ਜੀਰੀ ਲਾਓ,
ਨਾ ਨਾ, ਫੋਰ ਮੈਂ ਕੱਲ੍ਹ ਨੂੰ ਲੈਣੇ, ਤੂੰ ਆਪਣਾ ਕਰ ਦੇ।
ਮੈਂ ਤਾਂ ਕਰਦਾ ਫਿਰ।
ਹਾਂ,
ਤਸੱਲੀ ਨਾਲ ਲੱਗੂ, ਕੋਈ ਗੱਲ ਨਹੀਂ, ਕਾਹਲੀ ਨਾ ਹੋਈ, ਤੱਤ ਭੱਤ ਨਾ ਕਰੋ, ਸਟਿੱਕਰ ਸੁੱਕਰ ਸੁੱਕੇ ਦੇ ਆ 2 ਦਿਨ।
ਚਲਾ ਵਧੀਆ ਅੰਕਲ
ਇਹ ਵਧੀਆ, ਪਿੱਛੇ ਮਿੱਟੀ ਨਹੀਂ ਭਰਦੀ, ਐਂਗਲ ਲਾ ਕੇ।
ਇਹ ਬਹੁਤ ਵਧੀਆ ਚੀਜ਼।
ਲਓ ਜੀ ਬਾਈ, ਸੂਏ ਪਰ ਵਾਲੇ ਖੇਤ ਮਾ ਬਹੁਤ ਮਿਹਨਤ ਕਰੀ ਹੈ, ਤਾਂ ਜਾ ਕੇ ਕਿਤੇ ਲੇਜ਼ਰ ਹੋਇਆ। ਹਾਂ ਬੂ,
ਸਤਿ ਸ਼੍ਰੀ ਅਕਾਲ ਬੁਲਾਓ।
ਬਰਗਰ ਮਿਲ ਗਿਆ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ।
ਬਹੁਤ ਮਿਹਨਤ ਹੋਈ ਆ, 5-7 ਵਾਰ ਵਾਹ ਕੇ ਹੋਇਆ।
ਮੈਂ ਤਾਂ ਸੁਕਾ ਤਾ, ਪਰ ਉੱਪਰ ਵਾਲਾ ਵੀ ਕਹਿੰਦਾ ਤਾਂ ਬੱਦਲ ਜਿਹੜੇ ਹਿਸਾਬ ਨਾਲ ਤਾਂ ਵੀ ਮੈਂ ਪੈਣਾ ਏ, ਪਰ ਫਿਰ ਵੀ ਚਲੋ ਬਾਹ ਕੇ ਮਹਾਰਾਜ ਨੇ ਸੁਣ ਲਈ।
3-4 ਵਾਰ ਬਾਈ ਵਾਹ ਕੇ ਸਾਨੂੰ ਐਂ ਤਾਂ ਵੀ ਹੋ ਜਵੇ।
ਜੱਗਾ ਵੀ
ਅੱਜ ਵੀ 2 ਵਾਰ ਵਾਹ ਤਾ। ਜੱਗਾ ਵੀ ਟਾਈਮ, ਜੱਗੇ ਨੂੰ ਵੀ ਟਾਈਮ ਦਿੱਤਾ ਪਿਆ ਤਾਂ ਜੱਗਾ ਵੀ ਦੇਖਦਾ ਰਾ ਵੀ ਹੋਏ ਜਾਵੇ, ਹੋਏ ਗਿਆ, ਪਰ ਹਿੰਮਤ ਮਾਰੀ ਹੈ ਜੇ।
ਹੈਂ ਬਣ ਗਿਆ ਖੇਤ ਯਾਰ, ਆ ਦੇਖ ਖੇਤ ਤਾਂ ਬਣ ਗਿਆ ਨਾ।
ਹਾਂ ਹਾਂ ਹਾਂ, ਇਹ ਤਾਂ ਬਾਈ ਹਾਲੇ ਕੰਮ ਚੱਲਿਆ ਏ ਵੀ ਪੋਲਾ ਕਰਦਾ ਖੇਤ ਵਾਹ ਵਾਹ ਕੇ ਐਨ ਵਧੀਆ ਬਣਾ ਤਾ।
ਜਿਹੜਾ ਤੇ ਉਹ ਦੌਰ ਪਾ ਕੇ ਨਾ ਉਹਨੇ ਨਜ਼ਾਰਾ ਲਿਆ ਤਾ।
ਹਾਂ, ਪਹਿਲਾਂ ਦੂਈ ਸਾਈਡ ਨੂੰ ਵਾਹ ਤਾ, ਹੁਣ ਦੂਈ ਸਾਈਡ ਨੂੰ ਵਾਹ ਤਾ।
ਹਾਂ, ਗੱਲ ਬਣ ਜਾਂਦੀ ਹੈ ਖੇਤ ਦੀ।
ਹਾਂ ਹਾਂ, ਧੁੱਪ ਵੀ ਫਿਰ ਗਈ ਇੰਨੇ ਚ।
ਲਫਾਫਾ ਬਾਈ ਅਸੀਂ ਲਾ ਕੇ ਤੇ ਜੇ ਮੀਂਹ ਪੈ ਗਿਆ ਤਾਂ ਜੀਰੀ ਲਾ ਦੇਣੀ ਤੀ, ਪਰ ਹੁਣ
ਜੇ ਮੀਂਹ ਪੈ ਜਾਂਦਾ ਫਿਰ ਬਾਈ ਅਸੀਂ ਦੂਏ ਲੋੜ ਰੂਟਾ ਬੀਟਰ ਕੇ 2 ਵਾਰ ਕਰ ਦੇਣਾ ਦਾ ਹੁਣ।
ਹੋਣਾ ਤਾਂ ਹੁਣ ਵੀ ਦੋਏ ਗੇਲਾਂ
ਪਰ ਚੱਲ
ਨਾਨੀ ਪੱਧਰੇ ਦਾ ਇਹ ਤੇ ਪਾਣੀ ਪੱਧਰਾ ਚੱਲੀ ਜਾਂਦਾ ਹੈ।
ਪਾਣੀ ਪੂਣੀ ਨੂੰ ਠੀਕ ਆ।
ਟਾਈਮ ਬਾਈ ਸ਼ਾਮ ਦਾ ਹੀ ਹੋ ਗਿਆ, ਹਨੇਰੇ ਦਾ।
7 ਵੱਜ ਗਏ ਪੂਰੇ।
ਪਰ ਦਿਨ ਖੜਾ ਹਲੇ।
ਉਹ ਪੂਰੀ ਲੱਗਿਆ ਵਾ ਉਧਰ।
ਹਾਂ, ਪੂਰੀ ਦਾ ਦਵਾਈ ਲੈ ਕੇ ਲੱਗ ਗਿਆ ਬਾਈ ਉਧਰ। ਦੋ ਸੀਸੀਆਂ ਐ ਹੱਥ 'ਚ ਫੜੀਆਂ ਪਈਆਂ, ਜੇ ਇੱਕ ਮੁੱਕ ਗਈ ਦੂਈ ਫੜ ਲੈਣੀ।
ਆਹ ਠੀਕ ਆ, ਇਕੱਠੀ ਪਾ ਲਈ।
ਹੂੰ
ਇਹ ਇੰਨਾ ਜਾਂਦਾ ਨਹੀਂ ਹੈਗੀ ਮਿੱਟੀ ਦੀ, ਪੱਧਰੀ ਵੀ ਹੁੰਦੀ
ਹੂੰ ਹੋ ਜਾਣਾ।
ਹੈ।
ਭੁੱਬਲ ਆ ਨਾ, ਭੁੱਬਲ ਉਹ ਫਸ ਕੇ ਚੱਲਦੀ ਹੁੰਦੀ ਤਾਂ ਮਿੱਟੀ ਆ, ਠੀਕ ਹੈ ਨਾ। ਬਹੁਤ ਕੰਮ ਚੱਲਿਆ ਬਾਈ ਲੇਜ਼ਰ ਦਾ ਐਤਕੀ, ਤਕਰੀਬਨ ਸਾਰੇ ਹੀ ਖੇਤ ਹੋ ਗਏ।
ਟੋਟਲੀ ਕੋਈ ਜ਼ਿਮੀਦਾਰ ਨਹੀਂ ਰਿਹਾ ਇੱਥੇ।
ਹੂੰ
ਹਾਂ ਪੰਮੂ, ਪੰਮੂ ਵੀ ਬਾਈ ਵਿਚਾਰਾ ਛੁੱਟੀਆਂ 'ਚ ਕਿਤੇ ਗਿਆ ਨਹੀਂ, ਨਾਲੇ ਰਿਹਾ ਸਾਡੇ।
ਪੰਮੂ ਚ ਹਾਂ ਪੰਮੂ ਕਾਹਦੇ ਨੀ ਜਾਂਦਾ ਹੈਗਾ ਕਿ ਜੀ ਨਹੀਂ ਲੱਗਦਾ ਕਿਤੇ? ਇਹ ਕਹਿੰਦਾ ਬਾਈ ਮੈਂ ਨਹੀਂ ਜਾਣਾ ਕਿਤੇ, ਮੇਰਾ ਨਹੀਂ ਜੀ ਲੱਗਦਾ।
ਇਹ ਬਾਈ ਆਪਣੇ ਘਰ ਹਿੱਲ ਗਿਆ, ਇਹ ਏਸੀ ਦੇ ਵਿੱਚ ਬਹਿਣਾ।
ਹੂੰ
ਏਸੀ ਤਾਂ ਸਾਰੇ ਰਿਸ਼ਤੇਦਾਰਾਂ ਦੇ ਲੱਗੇ, ਪਰ ਜੋ ਘਰ ਮੌਜ ਆ ਉਹ ਲੱਗ ਗਿਆ।
ਹਾਂ ਪੰਮੂ ਆਪਣੇ ਘਰ ਜੀ ਲੱਗਦਾ, ਰਿਸ਼ਤੇਦਾਰ ਮੈਂ ਜਾਣਾ?
ਇੱਕ ਦਿਨ ਇੱਕ ਨਾਨੀ ਘਰ ਜੀ।
ਨਾਨੀ ਘਰ ਜੀ ਨੀ ਲੱਗਦਾ, ਠੀਕ ਹੈ ਫਿਰ।
ਇਹ ਫਾਂਟਾ ਮਾਰ ਕੇ ਦੇਖ ਰਿਹਾ ਯਾਰ ਹਨਾ।
ਹੂੰ ਪਤਾ ਲੱਗ ਜਾਣਾ ਇਹਨੂੰ ਬਸ ਵੀ ਕਿੱਥੇ ਉੱਚਾ ਨੀਵਾਂ
ਆ ਖੇਤ ਇਹ ਬਹੁਤ ਸੋਹਣਾ ਲੱਗਦਾ, ਦੇਖ ਤਾਂ ਸਹੀ ਲੈ।
ਖੇਤ ਬਾਈ, ਇੰਨੇ 'ਚ ਪਤਾ ਲੱਗਦਾ ਏ, ਲੇਜ਼ਰ ਹੋ ਕੇ ਵਧੀਆ ਲੱਗਣ ਲੱਗ ਜਾਣਾ ਦੇਖਣ ਨੂੰ।
ਇਹ ਖੇਤਾਂ ਦੀ ਮਿੱਟੀ ਦਾ ਫਰਕ ਲੱਗੇ ਆ।
ਹੂੰ
ਪਿੰਡ ਡਾਕਰ ਔਰ ਥੋੜੀ ਜਿਹੀ ਰੇਤਾ ਮਿਕਸ ਜੀ ਮਿੱਟੀ ਆ।
ਇਹ ਮਿੱਟੀ ਵਧੀਆ।
ਉਰੇ ਤਾਂ ਬਾਈ ਪਾਣੀ ਲਾ ਕੇ ਚਾਹੇ ਨਾਲ ਦੀ ਨਾਲੇ ਰੇਹ ਪਾਈ ਚੱਲ, ਪੈਰ ਨਹੀਂ ਖੜਦਾ।
ਹੂੰ ਪਾਣੀ ਬਾਈ ਉਰੇ ਖੜਦਾ ਨਹੀਂ, ਛੇਤੀ ਖਾ ਜਾਂਦਾ ਖੇਤ। ਉਹ ਦੇਖੋ ਚੱਲਦਾ ਕੰਮ ਉਧਰ ਵੀ। ਠੰਡੇ ਠੰਡੇ ਪਾਤੀ ਪੂਰੀ ਨੇ ਵੀ ਦਵਾਈ, ਹੁਣੇ ਲਾ ਕੇ ਗਏ ਆ।
ਵਧੀਆ ਯਾਰ, ਜਿਹੜੇ ਹੁਣ ਸ਼ਾਮ ਦੀ ਜੀਰੀ ਲੱਗ ਗਈ ਉਹਨੇ ਕਮਲਾਉਣਾ ਸਰੋਂ ਆ।
ਹੂੰ ਕੁਛ ਕੁ ਬਾਈ ਹੁਣ ਜਿਹੜੇ 5-7 ਦਿਨ ਧਾਨ ਲੱਗੇ ਨਾ ਸਾਰੇ, ਮਤਲਬ ਧੁੱਪਾਂ ਦੇ ਬਗੈਰੇ ਲੱਗੇ, ਵਧੀਆ ਹੀ ਰਹੇ ਜਿਹੜੇ ਲੱਗੇ 5-4 ਦਿਨ ਚ।
ਹਾਂ ਲੋਟ ਆ।
ਹੂੰ ਬਾਕੀ ਦਿਖਾਉਂਦੇ ਹੁਣ ਤੁਹਾਨੂੰ ਬਾਈ ਬਾਅਦ ਚ ਹੋਏ ਤੇ ਕਿਆ ਪ੍ਰੋਜੈਕਟ ਹਾਲੇ ਚੱਲਦਾ ਕੰਮ।
ਲੋ ਬਾਈ, ਬਾਹ ਭਾਈ ਚੱਲਦਾ ਹੁੰਦਾ ਸਿਰੇ ਤੋਂ, ਉਹ ਉੱਥੇ ਤੋਂ ਜਸਵੀਰ ਬਾਈ ਵਾਲਾ ਖੇਤ ਰਹਿ ਗਿਆ ਤਾਂ ਇੱਧਰ, ਤੇ ਉਹਦੇ ਬਾਅਦ ਗਾਹਾਂ ਆਪਣਾ ਉਹ ਉੱਥੇ ਰਹਿ ਗਿਆ ਬਾਈ ਖੇਤ। ਤੇ ਹੁਣ ਪਾਣੀ ਛੱਡਾਂਗੇ। ਲੋ ਬਾਈ।
ਲੋ ਜੀ ਬਾਈ, ਲੇਜ਼ਰ ਵਾਲਾ ਕੰਮ ਗਿਆ ਤਾਂ ਨਿਬੜ, ਬਣ ਗਿਆ ਖੇਤ ਵਧੀਆ। ਹੁਣ ਕਿਸੇ ਟਾਈਮ ਵੀ ਪਾਣੀ ਛੱਡ ਸਕਦੇ ਆ। ਚੱਲੀਏ ਵੀ ਘਰ ਨੂੰ, ਨਿਬੜ ਗਿਆ, ਮਰ ਗਿਆ ਜੱਗਾ, ਗਿਆ ਘਰ ਨੂੰ। ਟਾਈਮ ਤਾਂ ਬਾਈ ਕੁਛ ਨਹੀਂ ਲੱਗਿਆ ਵੀ ਐਨ ਖੇਤ ਵਧੀਆ ਬਣ ਗਿਆ। ਇੱਕ ਵਾਰ ਹੋਣਾ ਜ਼ਰੂਰੀ ਤਾਂ ਮਨ ਮਾ ਵਹਿਮ ਤਾਂ ਵੀ ਇੱਕ ਵਾਰ ਕਰਾਉਣਾ ਹੀ ਕਰਾਉਣਾ ਹੈ। ਹੋ ਗਿਆ ਤਾਂ ਨਾ? ਹਾਂ, ਹੁਣ ਘਰ ਨੂੰ ਜਾਣਾ।
ਦਾ।
ਪੰਮੂ ਕਹਿੰਦਾ ਘਰ ਨੂੰ ਜਾਣਾ ਹੈ। ਕਹਿੰਦਾ ਮੈਂ ਡਰਾਈਵਰ ਬਣਨਾ, ਤੈਂ ਸਿੱਖਣਾ ਹੈ। ਕੋਈ ਨਹੀਂ, ਕਹਿੰਦਾ ਮੋਟਰਸਾਈਕਲ ਰਹਿ ਗਿਆ, ਇਹ ਸਿੱਖਣਾ ਹੈ। ਕੋਈ ਨਹੀਂ ਭਾਈ, ਤੈਨੂੰ ਮੋਟਰਸਾਈਕਲ ਵੀ ਸਿਖਾ ਦੂਗੇ। ਚੱਲ ਬਈ, ਖੇਤ ਦੀ ਬਣ ਗਈ ਗੱਲਬਾਤ ਐਨ। ਹੁਣ ਦੇਖਦੇ ਆਪਾਂ ਵੀ ਪਾਵਰ ਦਾ ਟਾਈਮ ਹੈਗਾ ਰਾਤ ਦਾ, ਜੇ ਲੋਟ ਲੱਗਿਆ ਤਾਂ ਰਾਤ ਨੂੰ ਪਾਣੀ ਛੱਡ ਦੇਣਾ, ਨਹੀਂ ਤਾਂ ਫਿਰ ਕੱਲ੍ਹ ਨੂੰ ਦੇਖੂਗੇ। ਦਿਨ ਦਾ ਹਲੇ ਪੱਕਾ ਪਤਾ ਨਹੀਂ ਵੀ ਦਿਨ ਚ ਆਉਂਦੀ ਜਾਂ ਨਹੀਂ ਆਉਂਦੀ। ਲਓ ਜੀ ਬਾਈ, ਰਾਤ ਦੀ ਵਾਰੀ ਤੀ ਲਾਈਟ ਦੀ, ਤੇ ਰਾਤ ਵਿੱਚ ਇੱਕ ਕਿਆਰਾ ਭਰ ਗਿਆ। ਹਾਂ ਬੰਮੂ, ਕਿਆ ਹੋ ਰਿਹਾ ਹੈ? ਹੈ ਕੱਦੂ? ਕਿਆ ਹੋ ਰਿਹਾ?
ਕੱਦੂ।
ਕੱਦੂ ਹੋ ਰਿਹਾ। ਤਾਂ ਫਿਰ ਹੁਣ ਕੱਦੂ ਹੋ ਰਿਹਾ ਬਾਈ ਸਵੇਰੇ ਮਾਰਨਿੰਗ ਟਾਈਮ। ਦੋ ਕਿਆਰੇ ਆ ਬਾਈ, ਇੱਕ ਦਾ ਹੋ ਜਾਣਾ ਅੱਜ ਕੱਦੂ, ਇੱਕ ਦਾ ਹੁਣ ਦੇਖਦੇ। ਲਾਈਟ ਭੱਜ ਗਈ ਬਾਈ ਉਧਰ, ਫਿਰ ਆਜੇ ਬਾਈ ਨੇ ਛੱਡੀ ਵੀ ਤੀ, ਉਹਦੇ ਕੋਲ ਲਾਈਟ ਭੱਜ ਗਈ, ਬੱਲਬ ਬੰਦ ਹੈ। ਉਹ ਸਾਹਮਣੇ ਹੋ ਗਿਆ ਉਹਦਾ ਵੀ ਕੱਦੂ ਬਾਈ ਦਾ। ਪਾਣੀ ਆ ਗਿਆ ਓਏ। ਆ ਲੈ। ਹਾਂ, ਕਸਣਾ ਹੈ।
ਹਾਂ, ਕੀ ਹੋ ਗਿਆ? ਉਹ ਕੱਦੂ ਚ ਵੜਨਾ ਹੈ? ਹੈਂ? ਉੱਪਰ ਮੂੰਹ ਚੱਕ ਕੇ ਦੱਸ। ਹਾਂ।
ਹਾਂ, ਬੰਨ।
ਹੈਂ? ਵੜਨਾ ਹੈ? ਹਾਲੇ ਨਹੀਂ ਵੜਨਾ, ਫੇਰ ਵੜੂਗੇ, ਠੀਕ ਆ? ਉੱਪਰ ਚੱਕ ਮੂੰਹ, ਦੱਸ ਕਿਆ ਕਰਨਾ ਹੈ?
ਕੱਦੂ ਚ ਬੰਨ।
ਲਿਟਣਾ ਹੈ? ਨਹੀਂ, ਕਿ ਲਿਟਣਾ ਹੈ?
ਲਿਖਣਾ।
ਲਿਟਣਾ ਕਹਿੰਦਾ ਕੱਦੂ ਚ ਵੜ ਕੇ। ਹਾਲੇ ਨਹੀਂ ਵੜਨਾ, ਫੇਰ ਵੜੂਗਾ। ਹਟਿਆ ਨਹੀਂ ਬਾਈ ਲਿਬੜੇ ਬਗੈਰ। ਵੇਲ ਮੱਛੀ ਬਣਨਾ ਹੀ ਬਣਨਾ ਤੈਨੇ ਖੇਤ ਮਾ ਕੇ। ਉਹ ਸਿਰ ਨਾ ਲਵੇੜ ਲਈ, ਉਹ ਸਿਰ ਨਾ ਲਵੇੜੀ। ਤਾਂ ਹੀ ਬਾਈ ਰਾਤ ਕਹਿੰਦਾ ਤਾਂ ਮੈਂ ਸੌਣਾ ਨਹੀਂ ਹੈਗਾ, ਕੰਮ ਕਰਨੇ ਤੇ ਨੇ ਖੇਤ ਮਾ ਕੇ। ਲੈ ਡੱਡੂ ਮੱਛੀ ਬਣਨਾ ਤਾਂ। ਬਾਪੂ ਵੀ ਆ ਰਿਹਾ ਜੀ ਇੱਧਰ। ਚੱਲਦਾ ਕੰਮ ਬਾਈ, ਦੂਰ ਕਰਨਾ ਏ। ਬਸ ਸਿੰਗਲ ਬਾਲ ਦੀਆਂ ਦੋ ਕੁ ਪਾੜੀਆਂ ਰਹਿ ਗਈਆਂ ਸਿੰਗਲ ਬਾਹਰ ਦੀਆਂ। ਮੈਂ ਤੇ ਬਾਰਵਾਂ ਦੂਰ ਚੱਲ ਪੈਣਾ। ਰਹਿਣ ਦੇ ਲਿਬੜਨਾ। ਹਾਂ ਪੰਮੂ, ਕੀ ਕਹਿੰਦਾ?
ਸੂਆ ਪਾ ਕੱਦੂ ਕਰਤਾ।
ਸੂਏ ਪਰ ਕੱਦੂ ਨਹੀਂ ਕਰਿਆ। ਪੰਮੂ ਠੰਡੀ ਲੱਸੀ ਪੀਂਦਾ ਹੈ। ਚਾਹ ਹੈ। ਤੂੰ ਚਲਾ, ਮੈਨੂੰ ਨਹੀਂ ਪਤਾ ਇਹ ਕਿਵੇਂ ਚੱਲਣਾ। ਗੇਅਰ ਪਾ ਕੇ। ਚੱਲਦਾ ਕੰਮ ਮਾਰੋ ਮਾਰ ਬਾਈ, ਬੱਦਲ ਵੀ ਆ ਗਿਆ। ਲਾਈਟ ਨੇ ਥੋੜਾ ਜਿਹਾ ਕੰਮ ਖਰਾਬ ਕਰਿਆ, ਪਰ ਰਾਤ ਨੂੰ ਆਉਂਦੀ ਹੈ। ਰਾਤ ਨੂੰ ਫਿਰ ਤੁਹਾਨੂੰ ਪਤਾ ਭੱਜ ਨੱਠ ਜ਼ਿਆਦਾ ਹੋ ਜਾਂਦੀ ਹੈ। ਪਨੀਰੀ ਪੱਟਣ ਵੀ ਲੱਗੇ ਵੇ ਆਪਣੇ ਬੰਦੇ ਇੱਧਰ। ਉਹ ਪਾਣੀ ਪੀ ਲੋ ਛੋਟੂ। ਪਨੀਰੀ 'ਚ ਥੋੜਾ ਜਿਹਾ ਪਾਣੀ ਪਾ ਦਈਏ ਬਾਈ, ਕਿਉਂਕਿ ਮੌਸਮ ਖਰਾਬ ਹੈ, ਮੀਂਹ ਆ ਸਕਦਾ। ਫਿਰ ਜਨਰੇਟਰ ਖੋਲ੍ਹਿਆ ਆਈਏ। ਚਲਾ ਦੇਵਾਂ? ਅੱਛਾ, ਆਟੋਮੈਟਿਕ ਲਾਇਆ ਪਿਆ। ਆਟੋਮੈਟਿਕ ਆ ਬਾਈ, ਥੋੜਾ ਟਾਈਮ ਲੈ ਕੇ ਚੱਲਦਾ, ਟਾਈਮ ਵਾਲਾ ਇਹ। ਉਹ ਚੱਲ ਪਈ।
ਉਹ ਪਾਣੀ ਪੀ ਲਓ ਠੰਡਾ। ਲੰਬੜਦਾਰ ਫਾਂਟ ਪੂਰੀ ਕਰਿਆ ਆ ਹੈ, ਬਹੁਤ ਤੇਜ਼ ਹੈ ਤੂੰ। ਉਹ ਲੱਗੇ ਵੇ ਸਾਡੇ ਦੋ ਬੰਦੇ ਪੱਟਣੇ ਵਾਲੇ, ਬਾਕੀ ਸਵੇਰੇ ਆਉਣੇ ਕਹਿੰਦੇ, ਦੇਖਦੇ ਕਦ ਆਉਂਦੇ ਆ, ਦੋ ਜਾਣੇ ਲੱਗੇ ਵੇ। ਬਾਕੀ ਇਹ ਵੀ ਲਿਬੜਿਆ ਵਾ ਬਾਈ ਹੁਣ ਕੱਦੂ 'ਚ, ਇਹ ਵੀ ਧੋਣਾ ਬਾਅਦ ਮਾ ਤੇ ਸਾਰੇ ਕੱਦੂ ਨਿਬੇੜ ਕੇ ਜਸਵੀਰ ਬਾਈ ਵਾਲਾ ਆਪਣੇ ਦੂਏ ਪਾਰ, ਮਹਿਕ ਵਾਲੇ ਉਧਰ ਖੇਤ ਵਾਹ ਕੇ ਫੇਰ ਵਿਹਲਾ ਇਹ। ਇੱਕ ਵਾਰ ਤਾਂ ਗਾਰੇ 'ਚ ਬਾਈ ਤੁਹਾਨੂੰ ਪਤਾ ਇਹ ਮੀਂਹ ਪਿਆ ਵਾ, ਚਾਰੇ ਪਾਸੇ ਗਿੱਲਾ ਹੀ ਆ, ਘਰ ਵੀ ਲੈ ਕੇ ਜਾਂਦੇ ਫਿਰ ਮਿੱਟੀ ਜ਼ਿਆਦਾ ਉਰੀ ਖੜਾ ਰਹਿੰਦੇ ਆ।